ਸਾਨੂੰ ਵੀ ਬਾਹਰ ਬੈਠੇ ਜਿਹੜੇ ਸਟੇਟਾਂ ਵਿੱਚ ਸਿੱਖ ਵੀਰ ਨੇ, ਰਾਈਡ ਕਰਦੇ ਨੇ, ਉਹਨੂੰ ਬੜਾ ਮਾਣ ਮਹਿਸੂਸ ਹੁੰਦਾ।
ਬਹੁਤ ਘੈਂਟ ਲੱਗੀ ਆ ਦੇਖੋ।
ਬਾਈ ਨੇ 5 ਤੱਕ ਦੀ ਰਾਈਡ ਕੰਪਲੀਟ ਕੀਤੀ ਹੈ ਟੈਟੂ।
ਭਾਈ ਨੇ 5 ਤੱਕ ਦੀ ਰਾਈਡ ਕੰਪਲੀਟ ਕੀਤੀ ਹੈ ਤੇ 5 ਬਾਈਕ ਬਣਾਏ ਹੋਏ ਨੇ।
Hello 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 hello, so welcome back guys, ਤੁਹਾਡਾ ਸਾਰਿਆਂ ਦਾ ਫਿਰ ਤੋਂ ਸਵਾਗਤ ਹੈ ਸਾਡੇ YouTube channel ਤੇ, ਜਿਹਦਾ ਨਾਮ ਹੈ The brothers rider। ਅੱਜ ਹੈਗੀ ਆ 13 ਤਰੀਕ, ਦੂਜਾ ਮਹੀਨਾ ਤੇ 2025, ਜੋ ਕਿ ਕੱਲ ਹੈ 14 ਤਰੀਕ, ਹੋਲੀ ਦਾ ਦਿਨ ਹੈ ਨਾ ਕੱਲ। ਤੇ ਤੁਹਾਨੂੰ ਪਤਾ ਹਰ ਸਾਲ ਅਸੀਂ ਅਨੰਦਪੁਰ ਸਾਹਿਬ ਜਾਂਦੇ ਹਾਂ ਹੋਲੇ ਮਹੱਲੇ ਤੇ। ਤੇ ਸਾਰੇ ਤਿਆਰ ਨੇ ਇੱਧਰ। ਵਲੋਗ ਥੋੜਾ ਲੇਟ ਸ਼ੁਰੂ ਹੋ ਰਿਹਾ ਵਾ, ਟਾਈਮ ਹੋ ਗਿਆ ਵਾ 1 ਤੋਂ 1:30 ਵੱਜ ਗਿਆ ਹੋਣਾ, ਹਾਂ ਇੰਨਾ ਕੁ ਟਾਈਮ ਹੋ ਗਿਆ, 1:30 ਵੱਜ ਗਿਆ ਤੇ ਲੇਟ ਬਹੁਤ ਜ਼ਿਆਦਾ ਹੋ ਚੁੱਕੇ ਆ। ਸਾਰੇ ਤਿਆਰ ਸੀਗੇ। ਇੱਧਰ ਇਹ ਭਾਈ ਸਾਹਿਬ ਨੇ ਅੱਜ ਲੇਟ ਕਰਾਤਾ ਸਾਨੂੰ। ਇਹ ਦੇਖੋ ਅਵਤਾਰ ਭਾਜੀ, ਇਹ ਹੁਣ ਆਇਆ ਵਾ, ਇਹ ਹੁਣ ਪਤਾ ਨਹੀਂ ਕਿਉਂ ਆਇਆ, ਇਹਨੂੰ ਪੁੱਛਣਾ ਪੈਣਾ। ਸਾਰਿਆਂ ਨੇ ਕਮੈਂਟ ਕਰਕੇ ਪੁੱਛਿਆ ਇੰਨੀ ਲੇਟ ਕਿਉਂ ਆਇਆ। ਸੋ ਅੱਜ ਦੀ ਰਾਈਡ ਇਹ ਆ, ਤੁਹਾਨੂੰ ਦੱਸ ਦਈਏ ਅਸੀਂ ਚੱਲੇ ਆ ਹੁਣ ਅਨੰਦਪੁਰ ਸਾਹਿਬ ਨੂੰ ਸਿੱਧਾ। ਇੱਥੋਂ ਦੀ ਸਟੋਪ ਲਾਵਾਂਗੇ ਵਿੱਚ, ਭੁੱਖ ਲੱਗੀ ਥੋੜੀ ਮੋਟੀ, ਰਾਹ 'ਚ ਲੰਗਰ ਛਕਾਂਗੇ ਤੇ ਉਸ ਤੋਂ ਬਾਅਦ ਸਟੋਪ ਸਿੱਧਾ ਕੀਰਤਪੁਰ ਸਾਹਿਬ ਦਾ ਕਹਿ ਰਹੇ, ਉੱਥੇ ਕਰਾਂਗੇ ਜਾ ਕੇ। ਤੇ ਹੁਣ ਨਿਕਲਦੇ ਆ, ਤੁਹਾਨੂੰ ਮਿਲਾਉਂਦੇ ਆ ਆਪਣੇ ਬੰਦਿਆਂ ਨਾਲ ਜਿਹੜੇ ਜਿਹੜੇ ਤੁਹਾਡੇ ਨਾਲ ਜਾ ਰਹੇ ਆ। ਹਾਂਜੀ, ਕੀ ਹਾਲ ਚਾਲ?
ਵਧੀਆ ਮਹਾਰਾਜ, ਤੁਸੀਂ ਸੁਣਾਓ?
ਮੈਂ ਕਿਹਾ ਤੁਸੀਂ ਲੇਟ ਕਰਾਤਾ ਤਾਂ ਸਾਨੂੰ ਦੱਸ ਦਈਏ।
ਲੇਟ ਮੈਂ ਨਹੀਂ ਕਰਾਇਆ ਵੀਰੇ, ਬੈਗ ਤੁਹਾਡਾ ਬੰਦਾ ਪਿਆ ਸੀ, ਮੈਂ ਉਹਦੇ ਚੱਕਰ 'ਚ ਮੈਂ ਲੇਟ ਹੋ ਗਿਆ।
ਆਏ ਕਿੰਨੇ ਵਜੇ ਤੁਸੀਂ ਆਏ?
ਮੈਂ ਆਇਆ
ਹਾਂ
11 ਕੁ ਵਜੇ ਆ ਗਿਆ ਸੀ ਮੈਂ ਇੱਥੇ।
ਦੱਸਿਓ ਭਾਜੀ ਕਿੰਨੇ ਵਜੇ ਆਏ? ਇਹ ਨੇ ਗਗਨਦੀਪ ਸਿੰਘ ਸਾਡੇ ਕੈਮਰਾਮੈਨ,
ਮੈਂ ਸਾਡੇ ਮੇਨ ਓਨਰ ਸਾਰੇ ਸਾਨੂੰ ਪੁੱਛਦੇ ਆ ਕਿ ਤੁਹਾਡਾ ਕੈਮਰਾਮੈਨ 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 ਸਾਡੇ ਭਾਈ ਆ ਨੇ।
ਚੈੱਕ ਕਰੋ।
ਚੈੱਕ ਕਰੋ ਭਾਈ ਨੂੰ, ਭਾਈ ਨੂੰ ਚੈੱਕ ਕਰੋ ਇਦਾਂ ਚੰਗੀ ਤਰ੍ਹਾਂ।
ਤੇ
ਭਾਈ ਘੁੰਮ ਕੇ ਆ ਭਾਈ, ਬਾਬਾ ਪਿੱਛੇ ਦੇਖਣਾ ਜ਼ਿਆਦਾ ਅੱਗੇ ਹੋ ਕੇ ਬਾਈ।
ਫੋਨ ਆ ਗਿਆ ਸੀ। ਸੋ ਇੱਧਰ ਆਪਣੇ ਬਾਈਕ ਤਿਆਰ ਨੇ ਪੂਰੇ।
ਇਹ ਭਾਈ ਮੇਨ ਨੇ ਸਾਡੇ।
ਅੱਜ ਅਸੀਂ ਨਾ ਸੋਚਿਆ ਝੰਡੇ ਲਾ ਕੇ ਜਾਈਏ, ਅੱਗੇ ਲੱਗਣੇ ਨਹੀਂ ਸੀਗੇ, ਛੋਟੇ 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 ਝੰਡੇ ਪਿੱਛੇ ਪਲਾਨ ਕੀਤੇ ਆ। ਦੇਖੋ ਕਮੈਂਟ ਕਰਕੇ ਦੱਸੋ ਕਿੱਦਾਂ ਲੱਗ ਰਿਹਾ। ਇਹ ਸ਼ਾਇਦ ਲੱਕੜਾਂ ਬੰਨਾਂਗੇ। ਸੋ ਹਾਂਜੀ ਕਰਨਦੀਪ ਭਾਜੀ ਦੱਸੋ।
ਹੋਰ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ।
ਬਸ ਸਭ ਰੈਡੀ ਆ, ਨਿਕਲਣ ਦੀ ਤਿਆਰੀ ਆ। ਦੱਸਤਾ ਤੇ ਦਰਬਾਰ ਸਾਹਿਬ ਦੱਸਤਾ ਵਗੈਰਾ
ਮੈਂ ਦੱਸਤਾ ਵਾ ਜੋ ਜੋ ਮੈਨੂੰ ਪਤਾ ਸੀ ਮੈਂ ਉਹ ਦੱਸਤਾ।
ਬਸ ਹੁਣ ਬਾਕੀ ਤੈਨੂੰ ਰਸਤੇ 'ਚ ਪਤਾ ਲੱਗੂਗਾ ਕੀ ਕੀ ਹੋਣਾ।
ਤੇ ਬਾਕੀ ਇੱਦਾਂ ਵਾ, ਗਰਮੀ ਬਹੁਤ ਜ਼ਿਆਦਾ ਹੋ ਚੁੱਕੀ ਹੈ ਤੇ ਜਾਂਦੇ ਜਾਂਦੇ ਪਸੀਨੇ ਆਣੇ ਪੂਰੇ। ਨਿਕਲਦੇ ਆ,
ਮੈਂ ਤਿਆਰ ਹਾਂ ਜੀ।
ਤਿਆਰ ਆ? ਚਲੋ ਜੈਕਟ ਪਾ ਲਾ ਫਟਾਫਟ, ਚੱਲੀਏ ਯਾਰ, ਫਿਰ ਤੁਹਾਨੂੰ ਰਾਹ 'ਚ ਮਿਲਦੇ ਆ।
ਲੋ ਜੀ, ਅਨੰਦਪੁਰ ਸਾਹਿਬ ਦੀ ਯਾਤਰਾ ਦਾ ਪਹਿਲਾ ਸਟਾਪ ਆਪਣਾ ਲੱਗ ਚੁੱਕਿਆ। ਇੱਧਰ ਬਾਈਕਾਂ ਆਪਣੀਆਂ ਪਾਰਕਿੰਗ 'ਚ ਲੱਗੀਆਂ ਨੇ ਤੇ ਮੁੰਡੇ ਕਹਿੰਦੇ ਚਾਹ ਪਕੌੜੇ ਦਾ ਲੰਗਰ ਛਕਣਾ। ਹਾਂਜੀ, ਚਾਹ ਪਕੌੜੇ ਆ ਗਏ, ਭੁੱਖ ਲੱਗਣੀ ਪਹਿਲਾਂ। ਇੱਕ ਮਿੰਟ ਬਾਬਾ ਜੀ, ਝੰਡੇ ਲੱਗੇ ਨੇ ਇੱਧਰ ਤਿੰਨਾਂ ਬਾਈਕਾਂ ਦੇ ਸੇਮ ਸੇਮ। ਚਲਿਏ
ਕੀ ਆਵਾਜ਼ ਆ ਰਹੀ ਸਪੀਕਰ ਦੀ, ਸ਼ਾਇਦ ਆਵਾਜ਼ ਤੁਹਾਨੂੰ ਘੱਟ ਸੁਣਦੀ ਹੋਵੇ। ਸੋ ਚੱਲਦੇ ਆ।
ਚੱਲਦੇ ਆਂ, ਪਕੌੜੇ ਛਕਦੇ ਆਂ ਤੇ ਫਿਰ ਅੱਗੇ ਦੇਖਾਂਗੇ ਜੇ ਲੰਗਰ ਲੋੜ ਪਈ ਤਾਂ ਛਕਾਂਗੇ। ਬਾਕੀ ਟਰਾਲੀਆਂ ਜਾ ਰਹੀਆਂ ਨੇ।
ਕੀ ਹੋਇਆ?
ਬਾਟੀ ਫੜ ਲਿਆ, ਬੂਟ ਲਾਦੇ ਨੇ ਪਏ ਹੁਣ।
ਜ਼ੋਰ ਲਾ ਕੇ ਲਾ, ਜ਼ੋਰ ਲਾ ਕੇ
ਏਦਾਂ ਨਹੀਂ
ਪਾੜ ਨਾ ਲਈ।
ਇਹ ਲਾਣੇ ਪਾਣੇ ਔਖੇ ਤੁਹਾਨੂੰ।
ਇਹ ਬੂਟ ਟੁੱਟਣ ਵਾਲੇ ਨੇ, ਟੁੱਟ ਗਏ ਉਹਦੇ ਫਸ ਗਏ ਤੇ ਤਸਮੇ ਨੇ ਟਾਇਟ ਬੰਨਿਆ, ਖੋਲ ਲੈ ਭਰਾਵਾ।
ਲੱਥ ਗਏ, ਲੱਥ ਗਏ।
ਤਸਮੇ ਤਸਮੇ ਢਿੱਲੇ ਕਰਨਾ।
ਫੜੋ ਐ ਯਾਰ,
ਪਤਾ ਤੇਰੇ ਤੋਂ। ਉਹ ਕੀ ਕਰ ਰਹੇ ਵਾਹਿਗੁਰੂ ਜੀ? ਕੀ ਹੋਇਆ?
ਭੁੱਖ ਜ਼ਿਆਦਾ ਲੱਗੀ ਨਾ ਤਾਂ ਕਰਕੇ।
ਇਹਨੇ ਪੀਤਾ।
ਆਖੋ ਸਤਨਾਮ ਸ੍ਰੀ ਵਾਹਿਗੁਰੂ।
ਹਾਂਜੀ ਹਾਂਜੀ ਭਾਜੀ,
ਹੋਰ ਭਾਈ ਪਛਾਣ ਲਿਆ ਸਾਨੂੰ? ਪਕੌੜੇ ਗਰਮ ਆ। ਚੱਲ ਲੋ ਜੀ, ਲੰਗਰ ਖਾ ਕੇ ਹੁਣ ਆਪਾਂ ਨਿਕਲਣ ਲੱਗੇ ਅੱਗੇ ਨੂੰ ਤੇ ਇੱਧਰ ਅੱਗੇ ਪਰਨਾ ਬੰਨਿਆ ਜਾ ਰਿਹਾ। ਵਧੀਆ ਲੱਗ ਰਿਹਾ
ਮੈਂ ਕਿਹਾ ਭਾਈ ਨੇ ਤਾਂ ਕੰਮ ਕੋਈ ਕਰਨਾ ਨਹੀਂ, ਸਾਨੂੰ ਕਰਨਾ ਪੈਣਾ ਫਿਰ।
ਤੁਹਾਨੂੰ, ਤਾਂ ਹੀ ਤਾਂ ਰੱਖਿਆ ਭਾਜੀ ਯਾਰ ਕੰਮ ਕਰਨ ਨੂੰ। ਫੋਨ ਆ ਗਿਆ, ਬਾਬਾ ਜੀ ਦਾ ਫੋਨ ਆ ਗਿਆ।
ਰੱਖਿਆ ਭਾਈ,
ਲੋ ਵੀ ਇੱਧਰ ਵੀ ਓਕੇ ਆ, ਇੱਧਰ ਵੀ ਓਕੇ ਆ। ਤੇ ਹੁਣ ਚੱਲੀਏ ਆਪਾਂ ਅੱਗੇ ਨੂੰ, ਬਹੁਤ ਲੇਟ ਹੋ ਚੁੱਕੇ ਆ। ਹਾਲੇ ਅਸੀਂ ਲੁਧਿਆਣੇ ਚ ਘੁੰਮੀ ਜਾਂਦੇ ਪਏ ਆ।
ਲੁਧਿਆਣੇ 'ਚ ਘੁੰਮੀ ਜਾਂਦੇ ਆ। ਪਹਿਲਾਂ ਆਪਾਂ ਲੰਗਰ ਖਾਣ ਰੁਕੇ ਸੀਗੇ, ਲੰਗਰ ਪਸੰਦ ਨਹੀਂ ਆਇਆ ਇਹਨਾਂ ਨੂੰ, ਫਿਰ ਕਹਿੰਦੇ ਜੀ ਅੱਗੇ ਚੱਲਦੇ।
ਪਹਿਲੇ ਲੰਗਰ ਵਾਲੀ ਨਾ ਕਹਾਣੀ ਪਤਾ ਨਹੀਂ ਕੀ ਪਈ, ਤੁਹਾਨੂੰ ਦੱਸਾਂਗੇ ਵਿਹਲੇ ਟਾਈਮ ਬਹਿ ਕੇ। ਕੀ ਹੋਇਆ ਪਤਾ ਕੁਛ?
ਵਿਹਲੇ ਟਾਈਮ ਬੂਟ ਲਾਹ ਤੇ ਪਹਿਲਾਂ, ਫਿਰ ਅੰਦਰ ਗਏ, ਕਹਿੰਦੇ ਜੀ ਦਾਲ ਫੁਲਕਾ ਵਾ, ਪਕੌੜੇ ਨਹੀਂ ਹੈਗੇ, ਬਾਹਰ ਚੱਲੋ।
ਹਾਂ,
ਫਿਰ ਸਾਨੂੰ ਬੂਟ ਪਾਣੇ ਪਏ, ਉਹਨਾਂ ਨੇ ਤਾਂ ਪਾਲੇ ਸੀ।
ਫਟਾਫਟ ਮਸੀ ਬੂਟ ਲਾਏ ਅਸੀਂ। ਆ ਬੂਟ ਨਾ ਬੜੇ ਔਖੇ ਲਹਿੰਦੇ ਪੈਂਦੇ ਆ ਦੇਖੋ, ਤੇ ਮਸੀ ਲਾਏ ਬੂਟ। ਉਧਰੋਂ ਭਾਈ ਸਾਡਾ ਕੈਮਰਾਮੈਨ ਭਾਜੀ ਭੱਜੇ ਭੱਜੇ ਤੜ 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 ਬਾਹਰ ਨੂੰ। ਚਲੋ ਚੱਲਦੇ ਆ ਅੱਗੇ ਨੂੰ ਫਿਰ।
ਮੈਨੂੰ ਪਤਾ ਕੀ ਲੱਗਿਆ ਜੀ, ਮੈਂ ਕਿਹਾ ਲੜਾਈ ਹੋ ਗਈ ਕਿਤੇ, ਲੰਗਰ ਨੂੰ ਮਨਾ ਨਾ ਕਰਤਾ ਹੋਵੇ।
ਹਾਂ, ਤੇ ਮੈਂ ਕਹਿੰਦਾ ਮਨਾ ਕਰਤਾ, ਕਹਿੰਦਾ ਨਹੀਂ ਇੱਥੋਂ ਨਹੀਂ ਖਾਣੇ। ਚਲੋ
ਲੋ ਜੀ, ਪਕੌੜੇ ਖਾ ਕੇ ਨਿਕਲੇ ਤੇ ਇੱਧਰ ਆ ਗਿਆ ਆਪਣਾ ਗੰਨੇ ਦਾ ਰੋਹ। ਇੱਧਰ ਪੀ ਰਹੇ ਆ। ਇਹਨਾਂ ਨੇ ਪਹਿਲਾਂ ਹੀ ਬਾਈਕ ਰੋਕ ਲਈ, ਮੈਨੂੰ ਅੱਗੇ ਜਾਣਾ ਪਿਆ। ਫਿਰ ਮੈਂ ਕਿਹਾ ਤੁਸੀਂ ਰੁਕੋ, ਮੈਂ ਉੱਥੇ ਜਾ ਕੇ ਪੀ ਕੇ ਆਉਣਾ। ਬਹੁਤ ਘੈਂਟ ਆ। ਆ ਗੰਨੇ, ਇੱਧਰ ਮਸ਼ੀਨ ਲੱਗੀ ਆ, ਇੱਧਰ ਲੰਗਰ ਲੱਗਾ, ਦੇਖੋ ਟਰਾਲੀਆਂ ਜਾ ਰਹੀਆਂ ਨੇ।
ਬਾਕੀ ਚੱਲਦੇ ਆ, ਇੱਧਰ ਰਸਤੇ ਵਿੱਚ ਰੁਕਦੇ ਰਹਾਂਗੇ ਥੋੜ੍ਹਾ ਥੋੜ੍ਹਾ ਤੇ ਪਕੌੜੇ ਚਾਹ ਨਾਲ ਖਾਂਦੇ ਰਵਾਂਗੇ। ਬਾਕੀ ਚੱਲਦੇ ਆ, ਮਿਲਦੇ ਆ ਰਸਤੇ 'ਚ ਫਿਰ। ਲੋ ਜੀ, ਬ੍ਰੇਕ ਇੱਕ ਵਾਰੀ ਫਿਰ ਤੋਂ ਲੱਗ ਚੁੱਕੀ ਹੈ ਕਿਉਂਕਿ ਭਾਈ ਉਹਨਾਂ ਨੂੰ ਲੱਗੀ ਸੀ ਪਿਆਸ। ਇੱਧਰ ਬੱਤੇ ਲੱਗ ਰਹੇ ਆ ਤੇ ਆਪਣੇ ਬੰਦੇ ਵੀ ਥੋੜ੍ਹੇ ਜਿਹੇ ਪਿੱਛੇ ਰਹਿ ਗਏ ਆ ਕਿਉਂਕਿ ਉਹ ਫੋਟੋਆਂ ਖਿੱਚ ਰਹੇ ਸੀ।
ਹਾਂ,
ਮੇਰੇ ਉੱਪਰ। ਅੱਛਾ, ਐਸੇ ਕਰੂੰ ਮੈਂ।
ਇਹ ਤਾਂ ਥੋੜਾ ਨਾ ਆਪਾਂ ਨੂੰ ਆਰਾਮ ਆ, ਪਤਾ ਕਿਉਂ? ਆਪਾਂ ਥੋੜਾ ਸ਼ਾਮ ਪੈ ਗਈ ਆ, 5 ਵੱਜ ਗਏ, ਕਿੰਨਾ ਟਾਈਮ ਹੋ ਗਿਆ ਵਾ? 5:11 ਹੋ ਗਏ ਆ।
ਹਾਂ,
ਇਹ ਤਾਂ ਥੋੜਾ ਤਾਂ ਠੀਕ ਹੈ, ਨਹੀਂ ਤਾਂ ਜੇ ਆਪਾਂ ਕਿਤੇ 3 ਵਜੇ ਆਹ ਰੋਡ ਤੇ ਹੁੰਦੇ ਮੈਂ ਕਹਿੰਦਾ ਸੀਗਾ। ਬਾਕੀ ਹੁਣ ਸਹੀ ਆ, ਇੱਥੇ ਹਵਾ ਚੱਲ ਰਹੀ ਆ, ਮੌਸਮ ਆ, ਬੱਤੇ ਲਵਾਤੇ ਉਹਨਾਂ ਨੇ।
ਮੈਂ ਤਾਂ ਹੀ ਲੇਟ ਤੁਰਿਆ ਸੀ, ਮੈਨੂੰ ਪਤਾ ਸੀਗਾ ਫਿਰ ਨਾ ਦੇਖਣਾ ਹੁੰਦਾ ਸਾਰਾ ਕੁਝ।
ਹਾਂ ਹਾਂ,
ਨਹੀਂ, ਆ ਦੇਖੋ, ਆਹ ਰਾਤੀ ਝੰਡੇ ਲੈ ਕੇ ਆਂਦੇ ਸੀ ਭਾਈ, ਉਹਨਾਂ ਦਾ ਸਲਾਈ ਲਾ ਲਈ ਸੀ ਦੁਬਾਰਾ, ਉਧਰ ਲਵਾਈ ਨਹੀਂ ਫਿਰ। ਟੇਪ ਨਹੀਂ ਵੱਜੀ ਹੈਗੀ।
ਝੰਡੇ ਦਾ ਕੀ ਸਮਝ ਨਹੀਂ ਲੱਗੀ। ਇਹਦਾ ਮੁੱਲ ਤਾਂ ਪੈ ਗਿਆ ਵਾ,
ਹਾਂਜੀ,
ਪਰ ਆ ਉਹਨਾਂ ਨੇ ਥੋੜਾ ਨਾ ਮੈਨੂੰ ਲੱਗਦਾ ਦੂਜਾ ਦੇ ਦਿੱਤਾ ਨਾ।
ਨਿੰਬੂ ਪਾਣੀ ਦੇ ਪੈਸੇ, ਨਿੰਬੂ ਪਾਣੀ ਦੇ ਪੈਸੇ ਦੇ ਦਿੰਦੇ ਆ, ਕੋਈ ਗੱਲ ਨਹੀਂ।
ਬਾਕੀ ਸੰਗਤ ਬਹੁਤ ਜਾ ਰਹੀ ਆ।
ਐਕਸੀਡੈਂਟ ਹੋ ਗਿਆ ਇੱਥੇ ਹੁਣੇ ਖੜੇ ਖੜੇ, ਛੋਟੇ ਹਾਥੀ ਦੀ ਗੱਡੀ ਵੱਜੀ ਬੜੀ ਜ਼ੋਰ ਦੀ। ਬਚਾ ਹੋ ਗਿਆ।
ਯਾਰ ਪਤਾ ਕੀ ਆ, ਜ਼ੋਰ ਦੀ ਵੱਜੀ ਉਹਦੇ ਉੱਪਰੋਂ ਯਾਰ। ਜਵਾਕ ਸਹੀ ਨੇ, ਉਹ ਭਾਈ ਵੀ ਪੱਗ ਲੱਗ ਗਈ। ਦੇਖੋ।
ਉਹ ਬੜੀ ਤੇਜ਼ ਸੀ ਗੱਡੀ ਵਾਲੀ, ਉਹਦੇ ਵਿੱਚ ਉਹ ਵੱਜੀ ਨਾ ਵਿੱਚ ਆ ਕੇ, ਉਹ ਪਿੱਛੇ ਮਾਰੀ ਉਹਨੇ। ਰਸ਼ ਲੱਗ ਗਿਆ ਬਹੁਤ ਜ਼ਿਆਦਾ। ਬਾਬਾ ਜੀ ਤੁਹਾਡੀਆਂ ਬਹੁਤ ਜ਼ਿਆਦਾ ਰੀਲਾਂ ਵੇਖੀਆਂ ਆਪਾਂ।
ਧੰਨਵਾਦ ਭਾਈ।
ਹੋਰ ਠੀਕ ਠਾਕ ਹੋ? ਹੋਰ ਭਾਜੀ ਕੀ ਹਾਲ ਚਾਲ ਆ? ਵਲੋਗ ਚੱਲ ਰਿਹਾ। ਵਲੋਗ ਓਪਨ ਹੀ ਆਪਣਾ। ਸਹੀ ਗੱਲ, ਵਲੋਗ ਆਪਣਾ ਵੀ ਓਪਨ ਹੀ ਹੁੰਦਾ। ਔਰ ਅੱਜ ਅਨੰਦਪੁਰ ਦਾ ਟੂਰ ਕੱਢਣ ਆਏ?
ਹਾਂਜੀ ਹਾਂਜੀ।
ਬਾਅਦ ਮੈਂ ਕਿਹਾ ਮੱਥਾ ਟੇਕ।
ਲੋ ਜੀ, ਪਹੁੰਚ ਚੁੱਕੇ ਹਾਂ ਕੀਰਤਪੁਰ ਸਾਹਿਬ ਤੇ ਨਿਸ਼ਾਨ ਸਾਹਿਬ ਦੇਖੋ ਕਿੰਨੇ ਸੋਹਣੇ ਲੱਗਦੇ ਪਏ ਆ ਲੱਗੇ ਝੰਡੇ ਸਾਰੇ ਹੀ। ਤੇ ਇੱਧਰ ਆਪਣੀਆਂ ਬਾਈਕਾਂ ਲੱਗੀਆਂ ਤਿੰਨੇ। ਬਾਕੀ ਚੱਲਦੇ ਆਂ ਅੰਦਰ, ਦਰਸ਼ਨ ਕਰਦੇ ਆਂ। ਤੇ ਤੁਸੀਂ ਹੁਣੇ ਵੇਖਿਆ ਹੋਣਾ ਇੱਕ ਛੋਟਾ ਜਿਹਾ ਸੀਨ ਜਿਵੇਂ ਗੱਡੀ ਵੱਜੀ ਸੀਗੀ, ਤੇ ਇਸ ਕਰਕੇ ਕਹਿੰਦੇ ਆ ਕਿ ਆਰਾਮ ਨਾਲ ਆਓ, ਕੋਈ ਕਾਹਲੀ ਨਹੀਂ ਹੈਗੀ, ਕੋਈ ਜਲਦਬਾਜ਼ੀ ਨਹੀਂ ਹੈਗੀ। ਇਹ ਸ਼ੁਕਰ ਹੈ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਚਲੋ ਗੱਡੀਆਂ ਦਾ ਵਾ, ਉਹ ਤਾਂ ਫਿਰ ਬਣ ਜੂਗੀਆਂ ਚੀਜ਼ਾਂ ਬਸ। ਬਾਕੀ ਮੇਨ ਇਹੀ ਹੈ ਕਿ ਆਰਾਮ ਨਾਲ ਆਇਆ ਕਰੋ ਸਾਰੇ ਹੀ। ਬਾਕੀ ਅੰਦਰ ਚੱਲਦੇ ਆਂ, ਮੱਥਾ ਟੇਕਦੇ ਆਂ। ਪਹਿਲਾਂ ਬੋਬੀ ਦਾ ਬੈਗ ਖੁੱਲ ਗਿਆ ਸੀਗਾ, ਫਿਰ ਦੁਬਾਰਾ ਬੰਨਿਆ, ਫਿਰ ਮੋਢੇ ਤੇ ਟੰਗ ਲਿਆ। ਤੇ ਆਪਾਂ ਵੀ ਛੋਟੇ ਛੋਟੇ ਲਾਏ ਝੰਡੇ। ਚੱਲੀਏ ਜੀ ਅੰਦਰ ਫਿਰ।
ਮੈਂ ਕਿਹਾ ਪਾਰਕਿੰਗ ਸਾਈਡ ਤੇ ਲਵਾਈ ਉਹਨਾਂ ਨੇ ਸਪੈਸ਼ਲ।
ਪਾਰਕਿੰਗ ਸਾਈਡ ਤੇ ਲਵਾਈ, ਉਹ ਕਹਿੰਦੇ ਮੋਟਰਸਾਈਕਲ ਸਾਈਡ ਤੇ ਲਾ ਦਿਓ।
ਮੈਂ ਕਹਿ ਰਿਹਾ, ਮੈਂ ਕਿਹਾ ਨਿਸ਼ਾਨ ਸਾਹਿਬ ਝੰਡੇ ਕਿੰਨੇ ਸੋਹਣੇ ਲੱਗਦੇ ਵੇ ਨਾ ਸਾਰੇ।
ਇੱਧਰ ਸਾਰੇ ਇੱਕ ਕੋਠੇ ਤੇ ਲਾ ਲਓ ਆਪਣੇ।
ਆਪਣੇ ਆਪਣੇ ਕੋਠੇ ਤੇ ਲਾ ਦਿਓ, ਲਾ ਕੇ ਟੈਗ ਕਰੋ, ਮੈਂਸ਼ਨ ਕਰੋ।
ਮੈਂ ਖੁਸ਼ ਹੋ
ਟੈਗ ਮੈਂਸ਼ਨ ਨਾਲ ਹੀ ਕਰਨਾ।
ਪਿਆਸ ਲੱਗੀ ਭਾਈ ਨੂੰ, ਕਹਿੰਦੇ ਪਾਣੀ ਪੀ ਲਈਏ, ਤੇ ਪਾਣੀ ਪੀ ਲਾ ਆਪਾਂ। ਹੁਣ ਚੱਲਦੇ ਆ ਮੱਥਾ ਟੇਕਣਾ। ਮੱਥਾ ਟੇਕਣਾ ਅੰਦਰ ਨਾ, ਲੰਗਰ ਛਕਣਾ। ਚਲੋ ਜਾਂਦੇ ਜਾਂਦੇ ਨਾ ਉੱਥੇ ਪਹੁੰਚਦੇ ਪਹੁੰਚਦੇ ਹਨੇਰਾ ਹੋ ਜਾਣਾ ਚੰਗੀ ਤਰ੍ਹਾਂ ਪੂਰਾ, ਕਿ ਨਹੀਂ?
ਤਾਂ ਹੋਏਗਾ ਜੀ।
ਚਲੋ ਚੱਲਦੇ ਆ, ਉਹਨਾਂ ਨੂੰ ਮਿਲਦੇ ਅੱਗੇ ਜਾ ਕੇ। ਮੱਥਾ ਟੇਕਦੇ ਹੁਣ ਆਪਾਂ ਤੇ ਤੁਹਾਨੂੰ ਵੀ ਦਰਸ਼ਨ ਕਰਵਾਉਂਦੇ ਆ। ਚਲਿਏ।
ਲੋ ਜੀ, ਦਰਸ਼ਨ ਕਰ ਲਿਆ ਤੇ ਹੁਣ ਚੱਲੇ ਆਪਾਂ ਦੁਬਾਰਾ ਫੇਰ ਵਾਪਸੀ ਨੂੰ। ਇਹਨਾਂ ਦਾ ਪ੍ਰੋਗਰਾਮ ਆਂਦਿਆ ਵਾ ਲੰਗਰ ਛਕਣ ਦਾ, ਦੇਖਦੇ ਆ ਲੰਗਰ ਛਕਦੇ ਆ ਤੇ ਚੱਲਦੇ ਆ, ਨਹੀਂ ਤਾਂ ਫਿਰ ਵਾਪਸੀ ਤੇ ਹੈ ਹੀ ਆ, ਕਿਉਂਕਿ ਟਾਈਮ ਵੀ ਬਹੁਤ ਜ਼ਿਆਦਾ ਹੋ ਗਿਆ। ਕਿੱਥੇ ਵੱਜਾ?
ਸਕੂਟਰੀ।
ਆਪਣੀ ਸਕੂਟੀ ਦਾ ਵੀ ਗੋਡਾ ਮਾਰ ਲਿਆ?
ਨਹੀਂ।
ਤੇਰਾ ਮੂੰਹ ਹੀ ਬੜਾ ਵੱਡਾ ਲੱਗਦਾ ਪਿਆ ਯਾਰ।
ਸੋਹਣਾ ਪ੍ਰੀਤ ਸਿੰਘ ਆ ਰਿਹਾ, ਸੋਹਣਾ ਪ੍ਰੀਤ।
ਅੱਖਾਂ ਹੀ ਮਾਰੀ ਜਾ ਰੋਸ਼ਨੀ।
ਮੈਂ ਕਹਿੰਦਾ ਪਿਆਲਾ
ਰੋਸ਼ਨੀ ਅੱਖਾਂ 'ਚ ਮਾਰਨ ਲਈ ਹੁੰਦੀ ਆ। ਮੈਂ ਪਹਿਲੇ ਹੀ ਕਿਹਾ ਸੀ ਇਹਨੇ ਕੁਝ ਨਹੀਂ ਛੱਡਣਾ ਹੈਗਾ, ਸਾਰੇ ਬਸ ਸਾਰੇ ਲੰਗਰ ਖਾ ਕੇ ਜਾਣੇ ਨਾ।
ਛਕ ਕੇ ਲੰਗਰ ਛਕ ਕੇ ਹੁੰਦਾ ਪਤਾ।
ਰੋ ਨਹੀਂ ਪੀਤੀ ਇੱਥੇ ਮੜੀ
ਲੰਗਰ ਛਕ ਕੇ ਕੁਛ ਤਾਂ ਜਗ੍ਹਾ ਛੱਡੋ ਮਾੜੀ ਮੋਟੀ, ਉੱਥੇ ਜਾ ਕੇ ਅਨੰਦਪੁਰ ਸਾਹਿਬ ਵੀ ਜਾ ਕੇ ਛਕਣਾ ਵਾ ਚੋਰੀ ਵਾਲਿਆਂ ਦਾ।
ਕਿੱਥੇ ਗੁਰੂ ਦਾ ਪੀਤੀ, ਉਸ ਤੋਂ ਬਾਅਦ
ਗੱਲ ਤੇ ਉਹੀ ਆ, ਜੇ ਉੱਥੇ ਵੀ ਛਕਣਾ ਹੀ ਆ, ਇੱਥੇ ਵੀ ਮਹਾਰਾਜ ਦਾ ਹੀ ਆ।
ਇੱਕ ਬੰਦਾ ਗਿਆ ਮਾੜਾ ਜਿਹਾ ਕਰਨ ਵਿਹਲਾ।
ਇੱਕ ਨਹੀਂ, ਦੋ ਗਏ, ਦੋ।
ਦੋ ਗਏ ਨੇ, ਜਾਣਾ ਸੀਗਾ, ਇਹ ਕਹਿੰਦਾ ਮੈਂ ਥੋੜੇ ਹੋਰ ਸਟੋਰੇਜ ਕਰ ਲਾਂ ਅੰਦਰ।
ਉਧਰ ਜਾਣਾ ਉਧਰ ਤੋਂ ਫਿਰ
ਉੱਧਰ ਜਾ ਕੇ ਆਏ ਤੁਸੀਂ?
ਕਿੱਧਰ?
ਆ ਨਹਿਰ ਤੇ।
ਨਹਿਰ 'ਚ
ਕੀ ਹੈ?
ਲੋ ਵੀ ਦਰਸ਼ਨ ਵਧੀਆ ਹੋ ਗਏ, ਲੰਗਰ ਛਕ ਲਿਆ ਤੇ ਹੁਣ ਚੱਲੇ ਆ ਵਾਪਸੀ ਨੂੰ।
ਲੰਗਰ ਛਕ ਲਿਆ, ਪਰ ਨਾ ਰੋਟੀ ਇੱਕ ਹੀ ਖਾਧੀ ਆ ਮੈਂ।
ਮੈਨੂੰ ਪਤਾ ਸੀਗਾ ਇਹਨੇ ਲੰਗਰ ਛਕਣਾ ਛਕਣਾ, ਮੈਂ ਤਾਂ ਹੀ ਕਿਹਾ ਸੀਗਾ।
ਤੇ ਹੁਣ ਮੈਂ ਪੇਟ ਥੋੜਾ, ਢਿੱਡ ਨੂੰ ਰਾਹਤ ਮਿਲ ਗਈ ਆ। ਹੁਣ ਉੱਥੇ ਜਾ ਕੇ ਛਕਾਂਗੇ ਜੇ ਕੁਛ ਛਕਿਆ ਤਾਂ। ਹੁਣ ਹਨੇਰਾ ਬਹੁਤ ਹੋ ਚੁੱਕਾ ਵਾ।
ਹੁਣ ਸਿੱਧਾ ਸਿੱਧਾ ਆਪਾਂ ਤੁਹਾਨੂੰ ਹੁਣ ਅਨੰਦਪੁਰ ਸਾਹਿਬ ਮਿਲਾਂਗੇ ਰਸਤੇ 'ਚ, ਜੇ ਕੁਝ ਹੋਇਆ ਦਿਖਾਉਣ ਵਾਲਾ ਦਿਖਾਵਾਂਗੇ ਵੀ ਹਨੇਰਾ ਬਹੁਤ ਜ਼ਿਆਦਾ ਹੋ ਗਿਆ। ਦੇਖੋ ਹਨੇਰਾ,
ਬਹੁਤ ਸੰਗਤ ਆ ਯਾਰ ਕੀ ਨਾ, ਇਸ ਵਾਰ ਬੜੀ ਸੰਗਤ ਆਈ ਹੈ।
ਬਹੁਤ ਸੰਗਤ ਆ ਤੇ ਆਨੰਦ ਵੀ ਪੂਰਾ ਆ ਰਿਹਾ ਵਾ।
ਆਨੰਦ ਲੈਣ ਆਇਆ ਮੇਰੇ ਵੀਰੋ।
ਆਨੰਦ ਲੈਣਾ।
ਲੋ ਜੀ, ਪਹੁੰਚ ਚੁੱਕੇ ਆਪਾਂ ਜਿੱਥੇ ਆਪਾਂ ਰੁਕਣਾ ਵਾ। ਆ ਜਗ੍ਹਾ ਇੱਥੇ ਆਪਾਂ ਰੁਕਣਾ, ਇੱਥੇ ਨੀਚੇ ਕਮਰੇ ਆ ਤੇ ਜਗ੍ਹਾ ਹੈ ਨਹੀਂ ਸੀ ਬਾਈਕ ਲਗਾਉਣ ਦੀ। ਇੱਥੇ ਬੋਰੀਆਂ ਸਾਈਡ ਤੇ ਕਰਕੇ, ਜਨਰੇਟਰ ਸਾਈਡ ਤੇ ਕਰਕੇ ਜਗ੍ਹਾ ਬਣਾਈ। ਹੁਣ ਲੱਗਣਗੀਆਂ ਬਾਈਕਾਂ।
ਅੱਗੇ ਨਹੀਂ ਲੱਗ ਜਾਣਾ, ਆਪਾਂ ਇੱਥੇ ਕੀ ਵੜ ਦਾਂਗੇ।
ਹਾਂ ਹਾਂ, ਇੱਥੇ ਕੀ ਲਾ ਦੋ।
ਓਹੋ, ਕੀ ਹੋ ਗਿਆ? ਓਹੋ, ਕੀੜੀ ਮਰ ਗਈ, ਕੀੜੀ ਮਰ ਗਈ। ਨਵੀਂ ਐਕਟਿਵਾ ਬਚ ਗਈ ਹੈ।
ਨਵੀਂ ਐਕਟਿਵਾ ਬਚ ਗਈ ਜਾਂਦਾ, ਨਵੀਂ ਐਕਟਿਵਾ।
ਕੁਛ ਨਹੀਂ ਹੋਇਆ। ਆ ਦੇਖੋ, ਆ ਦੇਖੋ। ਨਹੀਂ ਨਹੀਂ ਨਹੀਂ,
ਆ ਗਿਆ। ਕਿੱਥੇ ਰਹਿ ਕਿੱਥੇ?
ਚਲ ਆਪਣਾ ਟੁੱਟਿਆਂ ਦਾ ਕੋਈ ਗੱਲ ਨਹੀਂ, ਅਗਲੇ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ। ਮੇਨ ਗੱਲ ਆਪਣੀ ਅਗਲੇ ਦਾ ਬਚ ਗਿਆ ਨਾ। ਅੱਜ ਦੀ ਬਾਈਕ ਆ ਵੀਰੇ, ਕੁਛ ਨਹੀਂ ਹੋਇਆ, ਦੇਖ ਲਿਓ। ਆਪਣਾ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਆਪਣਾ ਕੋਈ
ਬਸ ਗਾ ਇੱਥੇ ਲਾ ਦੇਣੀ ਭਰਾ।
ਆਪਣੀ ਬਚ ਗਈ ਆ।
ਗੱਲ ਨਹੀਂ।
ਆਪਣੀ ਤਾਂ ਗੱਲ ਹੈ ਸਾਰੀ।
ਆ ਨੰਬਰ ਦਿਖਾ ਦਿਓ, 4517 ਇੰਨੇ ਤੋੜਿਆ ਭਰਾ ਗਨ ਵਾਲਾ।
ਨਹੀਂ ਨਹੀਂ, ਮੈਂ ਕਿਹਾ ਨਹੀਂ, ਕੁਛ ਨਹੀਂ ਹੋਇਆ।
ਅੱਛਾ ਫਿਰ ਠੀਕ ਹੈ।
ਬਾਕੀ ਸੋ ਆ ਬਾਈਕਾਂ ਆਪਣੀਆਂ ਲੱਗ ਚੁੱਕੀਆਂ, ਠੀਕ ਹੈ, ਪੂਰੇ ਆ ਘੈਂਟ ਘੈਂਟ।
ਲੋ ਜੀ, ਬੈਗ ਰੱਖਦੇ ਆ ਅੰਦਰ। ਆ ਗਏ ਸੀ, 10 ਮਿੰਟ ਦੀ ਰੈਸਟ ਬ੍ਰੇਕ ਲੈ ਲਈ ਆ। ਆਪਣੇ ਰਾਈਡਿੰਗ ਗੇਅਰ, ਬੈਗ ਸਾਰੇ ਆਪਾਂ ਇੱਥੇ ਰੱਖਦੇ ਆ ਤੇ ਸ਼ੂਜ਼ ਆਪਾਂ ਇੱਥੇ ਲਾ ਦੇ। ਹੁਣ ਆਪਾਂ ਚੱਲੇ ਆ ਅੰਦਰ ਦਰਸ਼ਨ ਕਰਨ। ਦੇਖੋ, ਦਰਸ਼ਨ ਕਰਨ ਦਾ ਨਹੀਂ, ਫਿਲਹਾਲ ਜਾ ਜਾਂਦੇ ਆ, ਰੋਟੀ ਖਾ ਜਾਂਦੇ, ਭੁੱਖ ਲੱਗੀ ਆ। ਬਾਕੀ ਇੱਦਾਂ ਤੁਹਾਨੂੰ ਸਵੇਰੇ ਦਿਖਾਵਾਂਗੇ, ਹੁਣ ਤਾਂ ਫਿਲਹਾਲ ਹਨੇਰਾ ਹੀ ਆ, ਕੁਝ ਦਿਖਣਾ ਨਹੀਂ ਹੈਗਾ ਇੰਨਾ। ਤੇ ਬਾਕੀ ਚੱਲਦੇ ਆ ਹੁਣ, ਬਾਈਕਾਂ ਜਿਹੜੀਆਂ ਦੋ ਸੀ, ਇੱਕ ਸਪਲੈਂਡਰ ਸਿਟੀ 100, ਉਹਨਾਂ ਤੇ ਜਾਵਾਂਗੇ।
ਭਾਈ ਮੇਰੀ ਚੱਪਲਾਂ ਦੇ ਦਿਓ, ਕਾਲੀਆਂ ਦੀ ਸ਼ੇਰ ਵਾਲੀ ਚੱਪਲ ਮੱਛੀ।
ਚੱਲੀਏ ਭਾਜੀ? ਇਹ ਜਾਣਗੇ ਤੇਰੇ
ਵਾਲਾ ਮੇਰੀ ਕਿਉਂ ਹੱਸੀ ਜਾਂਦਾ ਵਾ? ਅਰੇ ਮੱਛੀ ਮੈਨੂੰ ਲਾ ਦੇ ਯਾਰ, ਕਿਤੇ ਨਵੀਂ ਲਿਆਂਦੀ ਆ, ਉਹਨੇ ਕਹਿਣਾ ਨਹੀਂ ਕੌਣ ਪਾ ਕੇ ਗਾਲਾਂ ਗਾਲਾਂ ਕੱਢੂਗਾ ਗਾਲਾਂ।
ਲਾ ਦੋ ਯਾਰ, ਇਦਾਂ ਤੁਸੀਂ ਬੂਟ ਨਹੀਂ ਲੈ ਕੇ ਨਹੀਂ ਜਾਣੇ ਕਿਸੇ ਦੇ।
ਰੱਖ ਦੋ ਯਾਰ, ਰੱਖ ਦੋ ਉੱਥੇ।
ਇੱਥੇ ਰਹਿਣ ਦੋ ਨਾ ਆਪੇ।
ਲੋ ਜੀ, ਭਾਜੀ ਨੇ ਬੜੇ ਵੀਡੀਓ ਬਣਾ ਰਹੇ ਸੀਗੇ, ਬਹਿ ਕੇ ਤੁਰ ਪਏ, ਬਾਅਦ ਚ ਆ ਕੇ ਦੇਖਿਆ ਵੀਡੀਓ ਨਹੀਂ ਔਨ ਕੀਤੀ।
ਵੀਡੀਓ ਇਹਨੇ ਨਹੀਂ ਔਨ ਕੀਤੀ, ਕੈਮਰਾ ਇਹਦੇ ਹੱਥੋਂ ਲਿਆ ਮੈਂ, ਫਲੈਸ਼ ਔਨ ਹੈ।
ਯਾਰ ਮੈਂ ਅੱਗੇ ਬਹਿਣ ਲੱਗਾ ਸੀ, ਮੈਂ ਫੜਾ ਰਿਹਾ ਸੀਗਾ ਫੋਨ, ਮੈਂ ਫੋਨ ਫੜਾ ਰਿਹਾ ਸੀ, ਮੈਂ ਕਿਹਾ ਮੈਂ ਅੱਗੇ ਬਹਿ ਜਾਣਾ, ਕਹਿੰਦੇ ਨਹੀਂ ਨਹੀਂ, ਪਿੱਛੇ ਬੈਠੋ।
ਇਹਨੇ ਫਲੈਸ਼ ਔਨ ਕਰਕੇ ਛੱਡਤਾ, ਬਸ ਬਸ ਛੱਡਤਾ। ਹੁਣ ਤਾਂ ਬਹਿ ਕੇ ਹੁਣ ਫਿੱਟ ਹੋ ਗਏ, ਬੜੇ ਔਖੇ ਫਿੱਟ ਹੋਏ ਆ, ਥੋੜਾ ਦਿਖਾਣਾ ਸੀ ਨਾ।
ਹੈਗੀ ਫਲੈਸ਼ ਹੀ ਆ ਵੈਸੇ।
ਆਹ ਦੇਖੋ, ਇਦਾਂ ਮਾੜਾ ਜਿਹਾ ਜਗ੍ਹਾ ਹੀ ਨਹੀਂ, ਜਗ੍ਹਾ ਹੀ ਨਹੀਂ ਗੀ।
ਇਹ ਥੋੜੀਆਂ ਮਾਰ ਕੇ ਫਿੱਟ ਕੀਤਾ ਆ।
ਆ
ਹੁਣ ਲੰਗਰ ਛਕਣ ਜਾਣਾ ਫੇਰ?
ਨਹੀਂ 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 ਨਹੀਂ,
ਨਹੀਂ ਨਹੀਂ,
ਹਾਂ,
ਸਮਾਨ ਕਰਨਾ ਤੇ ਤਖਤ ਤੇ ਨਾਲ।
ਲੰਗਰ ਤਾਂ ਛਕਾਂਗੇ, ਇੱਥੇ ਬੜਾ ਮਸ਼ਹੂਰ ਲੰਗਰ ਹੈ ਪੂਰੀ
ਮਾੜਾ ਨਾ ਇੱਥੇ ਜਾਣਾ।
ਪੂਰੀ ਵਾਲਿਆਂ ਦਾ।
ਵਾਲਿਆਂ ਦਾ।
ਭਾਈ ਚੱਲੀਏ ਫਿਰ?
ਸਵੇਰ ਦਾ ਕੁਝ ਖਾਦਾ ਨਹੀਂਗਾ, ਬਸ ਥੋੜੇ ਪਕੌੜੇ ਖਾਦੇ, ਚਾਹ
ਸਵੇਰ ਦਾ ਤੁਸੀਂ ਵੀ ਖਾਧਾ?
ਇਹ ਆਪਾਂ
ਪੀਤੀ ਆ ਤੇ
ਓਏ
ਇਹਨਾਂ ਨੂੰ ਦੱਸਿਆ ਵੀ
ਨਹੀਂ ਨਹੀਂ, ਕਹਿੰਦਾ ਥੋੜੇ ਜਿਹੇ ਪਕੌੜੇ ਖਾਦੇ ਆ ਤੇ ਥੋੜੀ ਜਿਹੀ ਰੋਟੀ ਖਾਧੀ ਆ, ਥੋੜੇ ਜਿਹੇ ਚੌਲ ਖਾਦੇ ਆ, ਮੈਂ ਚਾਹ ਪੀਤੀ ਆ, ਜ਼ਿਆਦਾ ਕੁਝ ਨਹੀਂ ਖਾਦਾ।
ਚਾਹ ਪੀਤੀ ਬਸ ਚੌਲ ਖਾਦੇ।
ਨਹੀਂ, ਮੈਂ ਕਿਹਾ ਤੁਹਾਨੂੰ ਦੱਸਿਆ ਆਪਾਂ ਵੀ ਆਪਾਂ ਕਿਸ ਮਕਸਦ ਨਾਲ ਆਉਂਦੇ ਇੱਥੇ।
ਨਹੀਂ, ਮੇਨ ਮਕਸਦ ਇਹਨਾਂ ਨੂੰ ਜਾ ਕੇ ਉੱਥੇ ਆਪਾਂ ਉਹਨਾਂ ਨੂੰ ਸਵੇਰੇ ਦਿਖਾਵਾਂਗੇ ਅਗਲੇ ਵਲੋਗ 'ਚ।
ਸਵੇਰੇ ਦਿਖਾਣਾ ਅਗਲੇ ਵਲੋਗ।
ਅਗਲੇ ਵਲੋਗ 'ਚ ਚੜ੍ਹਦੇ ਸਾਰੀ ਆਪਾਂ ਇਹੀ ਚੀਜ਼ ਦਿਖਾਣੀ ਆ ਕਿ ਆਪਾਂ ਇੱਥੇ ਮੇਨ ਆਏ ਕਿਉਂ ਆ 3 ਦਿਨਾਂ ਵਾਸਤੇ।
ਇਹ ਵਲੋਗ ਚ ਦਿਖਾ ਦਾਂਗੇ।
ਹਾਂਜੀ, ਚਲੋ ਸਾਨੂੰ ਸਵੇਰੇ ਇੱਕ ਵਧੀਆ ਚੀਜ਼ ਦੇਖਣ ਨੂੰ ਮਿਲੂਗੀ।
ਠੀਕ ਹੈ ਜੀ।
ਸਾਨੂੰ ਸਵੇਰੇ ਠਾ ਦਿਓ, ਠੀਕ ਆ?
<laughs> ਇਹ ਠਾਣ ਵਾਲੇ ਬੰਦੇ ਤਾਂ ਹੈਗੇ ਆ, ਪਰ ਉੱਠਣ ਵਾਲੇ ਨਹੀਂ ਹੈਗੇ।
ਆਪਣੇ ਨਾਲ ਘੁਮਾ ਕੇ ਆ ਲੈਣ ਉੱਠਣ ਵਾਲੇ।
ਉੱਠਣ ਵਾਲੇ ਹੈਗੇ ਆ, ਉੱਠਣ ਵਾਲੇ ਨਹੀਂ ਹੈਗੇ ਇੱਧਰ ਬਸ।
ਦੇਖ ਲਾਂਗੇ ਕੌਣ ਉੱਠਦਾ।
ਚਲੋ ਦੇਖਦੇ ਆ ਫਿਰ। ਇਹਨਾਂ ਨੇ ਸਾਨੂੰ 2 ਵਜੇ ਦਾ ਖਾ ਹੀ ਦੇਣਾ, ਮਤਲਬ 3 ਵਜੇ ਆਪਾਂ 3 ਵਜੇ ਪਹੁੰਚਣਾ ਉੱਥੇ ਕਿ 4 ਵਜੇ?
ਕਿੱਥੇ?
ਉੱਥੇ ਹੀ ਜਿੱਥੇ ਜਾਣਾ।
ਸੁਪਨੇ 'ਚ?
ਨਹੀਂ ਨਹੀਂ, ਜਿੱਥੇ ਜਾਣਾ ਆਪਾਂ।
ਉੱਥੇ ਦੇਖੋ ਕਦੋਂ ਕਿੰਨੇ ਪਹੁੰਚਣਾ ਵਾ। ਫਿਲਹਾਲ ਤੜਕੇ ਦੇ 4 ਵਜੇ ਉੱਥੇ ਰੈਡੀ ਹੋਣਾ।
4 ਵਜੇ ਤਿਆਰ ਹੋਣੇ ਚਾਹੀਦੇ ਆ। ਤੇ ਹੁਣ ਦੇਖਦੇ ਆ ਕਿ 4 ਵਜੇ
ਉਹ ਤੁਹਾਡੀ ਆਪਣੀ ਮਰਜ਼ੀ ਆ, ਤੁਸੀਂ ਤਿਆਰ ਹੋਣ ਨੂੰ ਭਾਵੇਂ ਚਾਹੇ 1 ਵਜੇ ਤੱਕ ਵੀ ਤਿਆਰ ਹੋ ਜਾਓ, 1 ਵਜੇ ਵੀ ਉੱਥੇ ਜਾਣਾ ਚਾਹੀਦਾ ਜ਼ਰੂਰੀ।
ਨਹੀਂ ਜਾਣਾ ਮੇਨ ਤੇ ਆਪਾਂ ਹੁਣ ਆਪਾਂ ਅੱਜ ਆਏ ਆ ਨਾ, ਅੱਜ ਦਾ ਆਪਣਾ ਪਹਿਲਾ ਦਿਨ ਆ ਨਾ, ਆਪਾਂ ਨੂੰ ਤਾਂ ਸਵੇਰੇ ਜਾਣਾ ਹੀ ਪੈਣਾ। ਰੈਸਟ ਤਾਂ ਹੋ ਗਈ ਜਿਹੜੀ ਹੋਣੀ ਸੀ ਉੱਥੇ।
ਲੋ ਜੀ, ਆਟੋ 'ਚ ਉਤਰ ਕੇ ਸਾਨੂੰ ਉਤਾਰ ਦਿੱਤਾ ਗਿਆ ਆਟੋ 'ਚੋਂ। ਆਟੋ 'ਚ ਉਤਾਰਤਾ ਸਾਨੂੰ ਤੇ ਅਸੀਂ ਆ ਗਏ ਹਾਂ ਹੁਣ ਪੈਦਲ ਯਾਤਰਾ ਤੇ 11 ਨੰਬਰ ਬੱਸ ਤੇ। ਇੱਕ ਮਿੰਟ, ਫੋਨ ਆ ਰਿਹਾ ਗਗਨ ਦਾ, ਫੜਿਓ।
ਲਿਆਓ ਲਿਆਓ ਫੋਨ ਮੈਨੂੰ ਤਾਂ ਤੁਸੀਂ ਫੋਨ ਸੁਣੋ। ਹਾਂਜੀ ਭਾਈ, ਲਾਤਾ ਤੁਹਾਨੂੰ?
ਉਹ ਕਹਿੰਦੇ ਆ ਕਿ ਤੁਸੀਂ ਤੁਰਦੇ ਹੋਏ ਸੋਹਣੇ ਲੱਗਦੇ ਹੋ।
ਤੁਰਦੇ ਹੋਏ ਸੋਹਣੇ ਲੱਗਦੇ ਹੋ ਜੀ।
ਆਪਣਾ ਇੱਥੇ ਨਾ ਤੈਨੂੰ ਮਿਲਣਾ ਵੀਰ ਭਾਈ ਆਇਆ ਦਿੱਲੀ ਤੋਂ, ਪਾਣੀਪਤ ਤੋਂ। ਮੈਨੂੰ ਫੋਨ ਆਇਆ ਉਹਨਾਂ ਦਾ, ਕਹਿੰਦੇ ਮਿਲ ਕੇ।
ਦਿੱਲੀ ਕੇ ਪਾਣੀਪਤ?
ਉਹ ਉੱਧਰ ਹੀ ਰਹਿੰਦੇ ਆ, ਦਿੱਲੀ ਵੀ ਰਹਿੰਦੇ, ਪਾਣੀਪਤ ਵੀ ਰਹਿੰਦੇ।
ਮਿਲਦੇ ਆ ਆਪਾਂ।
12:50 ਤੇ ਆਇਆ।
ਕੌਣ?
ਹਾਂ, ਆਪਾਂ ਮਿਲੇ ਸੀ ਉਦੋਂ ਜਿੱਦਣ ਅਕਾਈ ਹਸਪੀਟਲ ਕੀਤੀ ਸੀ। ਹਾਂ, ਉਦੋਂ ਅਕਾਈ ਹਸਪੀਟਲ ਕੀਤੀ ਸੀ ਨਾ,
ਹਾਂਜੀ, ਬਾਈਕ ਤੇ ਆਪਾਂ ਹਰ ਸਾਲ ਬਾਈਕ ਤੇ ਆਈਦਾ, 2-3 ਸਾਲ ਹੋ ਗਏ।
ਰਹਿਣਾ ਹਾਲੀ?
ਹਾਂਜੀ, ਇੱਥੇ ਆਪਾਂ ਸ਼ਨੀਵਾਰ ਤੱਕ।
ਸ਼ਨੀਵਾਰ ਤੱਕ ਜਾਣੀ ਕਿ ਮਹੱਲਾ ਵੇਖ ਕੇ ਜਾਓਗੇ।
ਹਾਂਜੀ, ਆਪਣੀ ਮੇਨ ਉੱਥੇ ਸੇਵਾ ਲੱਗੀ ਹੋਈ ਨਾ ਬੇਸਿਕਲੀ ਆਪਣਾ।
Kesgarh Sahib ਗੇਟ ਤੇ।
ਅੱਛਾ, ਇੱਥੇ ਗੇਟ ਤੇ ਤੁਹਾਡੀ ਅੱਛਾ, ਉੱਥੇ ਤੁਹਾਡੀ ਆ।
ਕੰਟਰੋਲ ਕਰਦੇ ਨੇ।
ਉਹ ਕੱਲ ਆ ਗਏ ਸੀ ਆਪਾਂ।
ਤੇ ਮਾਰਿਓ ਗੱਲ, ਮੈਂ ਕਰ ਲੈਂਦਾ ਤੁਹਾਡਾ ਨੰਬਰ ਇੱਥੇ ਤੇ ਸੇਵ ਕਰਦਾ ਸੇਵ ਕਰ ਲੈਂਦਾ। ਮੈਨੂੰ ਲੱਗਦਾ ਉਦੋਂ ਨਾ ਤੁਹਾਡਾ ਉਹਨਾਂ ਨੇ ਨੰਬਰ ਲਿਆ ਸੀ, ਉਹ ਗੁਰਚਰਨ ਸਿੰਘ ਜੀ ਨੇ, ਉਹ ਤੁਹਾਡੇ ਬੜੇ ਫੈਨ ਆ।
ਪਹੁੰਚੇ ਆ ਗਲੋਬਲ ਸਿੱਖ ਕੈਂਪ ਲਾਇਆ ਭਾਈ ਉਹਨਾਂ ਨੇ ਫਿਜ਼ੀਓਥੈਰੇਪੀ ਦਾ, ਤੇ ਭਾਈ ਨੇ ਇੱਕ ਆਹ ਚੀਜ਼ ਦਿਖਾਈ ਯਾਰ, ਬਹੁਤ ਘੈਂਟ ਲੱਗੀ ਆ। ਦੇਖੋ ਭਾਈ ਨੇ 5 ਤੱਕ ਦੀ ਰਾਈਡ ਕੰਪਲੀਟ ਕੀਤੀ ਆ ਤੇ 5 ਬਾਈਕ ਬਣਾਏ ਹੋਏ ਨੇ ਨਾਲ।
ਭਾਈ ਨੇ 5 ਤੱਕ ਦੀ ਰਾਈਡ
ਬਹੁਤ ਸੋਹਣਾ ਭਾਜੀ, ਬਹੁਤ ਘੈਂਟ ਚੀਜ਼ ਆ ਯਾਰ। ਆਪਣਾ ਵੀ ਸੋਹਣਾ ਇਦਾਂ ਹੀ ਕੁਝ ਮਤਲਬ ਕਰੀਏ ਲੌਂਗ ਰਾਈਡ ਵੀ ਕੰਪਲੀਟ, ਤੇ ਬਾਕੀ ਭਾਈ ਉਹਨਾਂ ਨਾਲ ਰਾਈਡ ਕਰਾਂਗੇ ਆਪਾਂ ਜ਼ਰੂਰ ਭਾਜੀ।
ਜਦੋਂ ਪਲਾਨ ਹੋਇਆ ਸਾਨੂੰ ਜ਼ਰੂਰ ਦੱਸਿਓ ਤੁਸੀਂ ਤੇ ਆਪਾਂ ਜ਼ਰੂਰ ਆਪਣਾ ਕਰਾਂਗੇ, ਠੀਕ ਹੈ ਜੀ।
ਇਹ ਸਾਡੇ ਵਾਸਤੇ ਹੀ ਮਾਣ ਵਾਲੀ ਗੱਲ ਹੈ ਕਿ ਤੁਹਾਡੇ ਭਰਾਵਾਂ ਨਾਲ ਰਾਈਡ ਕਰਨ ਦਾ ਮੌਕਾ ਮਿਲੇਗਾ।
ਨਹੀਂ ਨਹੀਂ ਭਾਜੀ, ਨਹੀਂ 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 ਭਾਜੀ, ਨਹੀਂ ਨਹੀਂ, ਇੱਦਾਂ ਦੀ ਗੱਲ ਕੋਈ ਗੱਲ ਨਹੀਂ ਹੈਗੀ। ਤੇ ਅੰਕਲ ਜੀ, ਇਹਨਾਂ ਨੂੰ ਤਾਂ ਤੁਸੀਂ ਪਛਾਣੇ ਹੋਣਾ, ਕਾਈ ਹਸਪੀਟਲ ਆਪਾਂ ਰਾਈਡ ਕੀਤੀ ਸੀਗੀ।
ਵਧੀਆ।
ਠੀਕ ਹੈ ਜੀ,
ਇਹ ਅੰਕਲ ਜੀ ਲੁਧਿਆਣੇ ਤੋਂ ਨੇ, ਅੰਕਲ ਜੀ ਤਾਂ ਮਿਲੇ ਸੀ ਆਪਾਂ ਨੂੰ।
ਹਾਂ, ਲੁਧਿਆਣੇ ਤੋਂ ਮੇਰੇ
ਇਸ ਲਈ ਮਿਲੇ ਵੀ ਸੀ ਆਪਾਂ ਨੂੰ ਪਹਿਲਾਂ।
ਤੁਸੀਂ ਬ੍ਰਦਰਸ ਵੀ ਸਾਰੇ ਸਿੱਖੀ ਦਾ ਪ੍ਰਚਾਰ, ਦਸਤਾਰ ਦਾ ਪ੍ਰਚਾਰ ਬਹੁਤ ਸੋਹਣੇ ਤਰੀਕੇ ਨਾਲ ਕਰ ਰਹੇ ਹੋ।
ਬਾਕੀ
ਸਾਨੂੰ ਵੀ ਬਾਹਰ ਬੈਠੇ ਜਿਹੜੇ ਸਟੇਟਾਂ ਵਿੱਚ ਸਿੱਖ ਵੀਰ ਨੇ ਰਾਈਡ ਕਰਦੇ ਨੇ, ਉਹਨੂੰ ਬੜਾ ਮਾਣ ਮਹਿਸੂਸ ਹੁੰਦਾ ਵੀ ਚਲੋ ਵੀ ਆਪਣੇ ਜਿਹੜੇ ਬ੍ਰਦਰਸ ਨੇ ਬਾਈਕਿੰਗ ਦੇ ਥਰੂ ਬਹੁਤ ਸੋਹਣੇ ਪਲੇਟਫਾਰਮ ਦੇ ਤਰੀਕੇ ਨਾਲ ਵੀ ਬਾਈਕਿੰਗ ਨੂੰ ਵੀ ਪ੍ਰਮੋਟ ਕਰ ਰਹੇ ਆ, ਪਲੱਸ ਸੇਫਟੀ ਤਰੀਕੇ ਨਾਲ ਤੁਸੀਂ ਜੇ ਟਰਬਨ ਬੰਨ੍ਹ ਕੇ ਰਾਈਡ ਕਰਦੇ ਹੋ, ਉਹ ਯੂਥ ਲਈ ਬਹੁਤ ਸੋਹਣੀ ਇਨਸਪੀਰੇਸ਼ਨ ਹੈ।
ਹਾਂਜੀ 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 ਹਾਂਜੀ,
ਮਤਲਬ ਤੁਹਾਡੇ ਲਈ ਵੀ ਠੀਕ, ਤੁਹਾਡੇ ਤੋਂ ਸਾਨੂੰ ਇੱਕ ਯੂਥ ਵਾਸਤੇ ਮੋਟੀਵੇਸ਼ਨ ਬਹੁਤ ਅੱਛੀ ਹੈ ਤੇ ਬਹੁਤ ਵੈਰੀ ਮਤਲਬ ਠੀਕ ਹੈ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ, ਤੁਸੀਂ ਇੰਨਾ ਵਧੀਆ ਪ੍ਰਚਾਰ ਕਰ ਰਹੇ ਹੋ।
ਧੰਨਵਾਦ ਧੰਨਵਾਦ ਭਾਜੀ, ਧੰਨਵਾਦ ਭਾਈ ਤੁਹਾਡਾ। ਸਾਰਿਆਂ ਦੇ ਪਿਆਰ ਨਾਲ ਹੀ ਆਪਾਂ ਇੱਥੇ ਤੱਕ ਪਹੁੰਚੇ ਹਾਂ ਤੇ ਅੱਗੇ ਵੀ ਜਾਵਾਂਗੇ।
ਬਿਲਕੁਲ।
ਤੇ ਬਾਕੀ ਭਾਈ ਉਹਨਾਂ ਨਾਲ ਆਪਾਂ ਰਾਈਡ ਕਰਾਂਗੇ, ਮਈ ਦੇ ਵਿੱਚ ਪਲਾਨ ਹੋ ਰਹੀ ਹੈ। ਬਾਕੀ ਜਿਵੇਂ ਜਿਵੇਂ ਉਹ ਪਲਾਨ ਹੋਊਗਾ ਤੁਹਾਨੂੰ ਦੱਸਦੇ ਰਵਾਂਗੇ। ਆ ਦੇਖੋ ਵਿਚਾਰਾ ਨਾ ਬਾਈਕਾਂ ਚਲਾ ਚਲਾ ਕੇ ਜ਼ਿਆਦਾ ਥੱਕ ਗਿਆ, ਬਹਿ ਕੇ ਦੇਖਣ ਲੱਗੇ, ਪੁੱਛਦਾ ਪਿਆ ਨਾਲੇ ਕਹਿੰਦਾ ਹੁੰਦਾ ਕੀ ਹੈ। ਬਾਹਾਂ ਕਾਹਦੇ ਜੋੜੀਆਂ?
ਠੀਕ ਹੈ, ਪੈਰਾਂ ਤੇ ਥੋੜਾ ਹੋ ਰਿਹਾ, ਲੱਤਾਂ ਤੇ ਆਰਾਮ ਹੀ ਹੈ। ਵਧੀਆ ਯਾਰ।
ਵਧੀਆ
ਤੂੰ ਬੈਠਾ ਹੁੰਦਾ।
ਬਜ਼ੁਰਗਾਂ ਲਈ ਆਏ,
ਪੈਰਾਂ ਥੋੜਾ ਹੋ ਰਿਹਾ ਵੀ ਹਾਂ ਵੀ।
ਇਹ ਮੈਂ 60 ਸਾਲ ਤੋਂ ਵਾਲੇ ਬੰਦੇ ਵਾਸਤੇ ਆ।
ਪਤਾ ਲੱਗ ਗਿਆ ਬਜ਼ੁਰਗਾਂ ਲਈ ਆ।
ਲੋ ਜੀ, ਆਪਣੀ ਲੋਕੇਸ਼ਨ ਤੇ ਫਿਰ ਦੁਬਾਰਾ ਪਹੁੰਚ ਚੁੱਕੇ ਆ, ਠੀਕ ਹੈ। ਰਾਤ ਨੂੰ ਹੁਣ ਇੱਥੇ ਸਟੇ ਆਪਣਾ, 3-4 ਘੰਟੇ ਸੌਂਦੇ ਆ, ਫਿਰ ਮਿਲਦੇ ਆ ਤੁਹਾਨੂੰ ਸਵੇਰੇ। ਬਾਕੀ ਇਸ ਵੀਡੀਓ ਨੂੰ ਆਪਾਂ ਇੱਥੇ ਕਰਦੇ ਐਂਡ, ਠੀਕ ਹੈ। ਅਵਤਾਰ ਸਿੰਘ ਜੀ।
ਹਾਂਜੀ, ਇੱਧਰ ਆਓ, ਇੱਧਰ ਲਾਈਟ ਆਣਾ, ਮੈਂ ਇੱਧਰ ਦਿਖੂੰਗਾ ਜ਼ਿਆਦਾ।
ਅੱਛਾ,
ਆਪਾਂ ਕਰਦੇ ਆ ਵਲੋਗ ਦੀ ਐਂਡਿੰਗ ਇੱਥੇ। ਕੁਝ ਵੀ ਵਧੀਆ ਲੱਗਿਆ ਹੋਵੇ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਬਾਕੀ ਮਿਲਦੇ ਆ ਤੁਹਾਨੂੰ ਸਵੇਰੇ ਇੱਕ ਹੋਰ ਨਵੀਂ ਵੀਡੀਓ ਦੇ ਨਾਲ।
ਮਿਲਤਾ ਰਹੇਗਾ
ਬਾਕੀ bye, Good night.
Good night, bye bye.
Time ਬਹੁਤ ਜ਼ਿਆਦਾ ਹੋ ਗਿਆ, ਟਾਈਮ ਕਿੰਨਾ ਹੋ ਗਿਆ ਭਾਈ ਦੱਸੋ?
11:30।
ਕਿੰਨਾ ਹੋ ਗਿਆ?
11:51।
11:51।
12 ਵੱਜ ਗਏ।
ਤੇ ਮੇਰੇ ਹਿਸਾਬ ਨਾਲ 2-3 ਵਜੇ ਆਪਾਂ ਫੇਰ ਉੱਠਣਾ ਵਾ। ਬਾਕੀ ਤੁਹਾਨੂੰ ਉਦੋਂ ਮਿਲਦੇ ਆ। ਜੇ ਆਪਾਂ ਇਹੀ ਵਲੋਗ ਕੰਟੀਨਿਊ ਕਰਤਾ, ਵਲੋਗ ਬਹੁਤ ਜ਼ਿਆਦਾ ਲੰਬਾ ਹੋ ਜਾਣਾ। ਤੇ ਆਪਾਂ ਸਵੇਰੇ ਮਿਲਦੇ ਆ, ਬਾਏ।